TARNTARAN ਦੇ ਥਾਣਾ ਸਰਾਏ ਅਮਾਨਤ ਖਾਂ ਦੇ ਪਿੰਡ ਚੀਮਾ ਖੁਰਦ ਵਿਖੇ ਮਾਮੂਲੀ ਝਗੜੇ ਕਾਰਨ ਗੋਲੀਆਂ ਮਾਰ ਕੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਹੈ, ਜਦਕਿ ਗੋਲੀ ਲੱਗਣ ਨਾਲ ਤਿੰਨ ਹੋਰ ਵਿਅਕਤੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਹੈ। ਮਰਨ ਵਾਲੇ ਦੀ ਪਛਾਣ ਪਿੰਡ ਨੌਸ਼ਹਿਰਾ ਢਾਲਾ ਵਾਸੀ ਹਰਬੀਰ ਸਿੰਘ ਵਜੋਂ ਹੋਈ ਹੈ। ਗੋਲੀਆਂ ਚੱਲਣ ਦੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਕੇ ਰਹਿ ਗਈ ਹੈ। ਮ੍ਰਿਤਕ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਦੀਵਾਲੀ ਮੌਕੇ ਉਹਨਾਂ ਵੱਲੋਂ ਹਰਬੀਰ ਨੂੰ ਆਪਣੇ ਪਿੰਡ ਚੀਮਾ ਖੁਰਦ ਸੱਦਿਆ ਗਿਆ ਸੀ। ਵਾਪਸੀ ਸਮੇਂ ਪਿੰਡ ਵਿੱਚ ਕੁਝ ਲੋਕ ਰਸਤੇ ਵਿੱਚ ਇਕੱਠੇ ਹੋ ਕੇ ਪਟਾਕੇ ਚਲਾ ਰਹੇ ਸਨ, ਜਦਕਿ ਉਸ ਸਮੇਂ ਉੱਥੋਂ ਲੰਘਣ ਤੇ ਇੱਕ ਵਿਅਕਤੀ ਦੇ ਨਾਲ ਗੱਡੀ ਦਾ ਸ਼ੀਸ਼ਾ ਲੱਗ ਗਿਆ ਤਾਂ ਪਟਾਕੇ ਚਲਾਉਣ ਵਾਲਿਆਂ ਵੱਲੋਂ ਹਰਬੀਰ ਨਾਲ ਗਾਲੀ ਗਲੋਚ ਕੀਤੀ ਗਈ। ਉਸ ਵੇਲੇ ਤਾਂ ਹਰਬੀਰ ਗੱਡੀ ਲੈ ਕੇ ਚਲਿਆ ਗਿਆ, ਪਰ ਜਦ ਸ਼ਾਮ ਨੂੰ ਉਸਦੇ ਬੇਟੇ ਨੂੰ ਪਿੰਡ ਵਾਪਸ ਛੱਡਣ ਲਈ ਆਇਆ ਤਾਂ ਉਕਤ ਲੋਕਾਂ ਵੱਲੋਂ ਹਰਬੀਰ ਦੀ ਗੱਡੀ ਨੂੰ ਘੇਰ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਗੋਲੀਆਂ ਲੱਗਣ ਨਾਲ ਹਰਬੀਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਨਾਲ ਦੇ ਤਿੰਨ ਵਿਅਕਤੀ ਜ਼ਖਮੀ ਹੋ ਗਏ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਧਰ ਥਾਣਾ ਸਰਾਏ ਅਮਾਨਤ ਖਾਂ ਦੀ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਿਹੜਾ ਮਰਨ ਵਾਲਾ ਮੇਰਾ ਭਣੇਵਾਂ ਹੈ ਤੇ ਮੇਰੇ ਕੋਲ ਹੀ ਆਇਆ ਇੱਥੇ ਪਿੰਡ ਮਿਲਣ। ਮੈਂ ਸੱਦਿਆ ਇਹਨੂੰ, ਮੈਂ ਕਿਹਾ ਆ ਜਾ ਚੱਲ ਵਧੀਆ ਵਧੀਆ ਦੇਣਾ ਜਾ ਆਪਾਂ ਬਹਿੰਦੇ ਦਸ ਮਿੰਟ। ਇੱਥੋਂ ਜਿਵੇਂ ਥੋੜਾ ਚਿਰ ਖਲੋਤਾ ਦਸ ਕੁ ਮਿੰਟਾਂ ਦਾ ਮੇਰੀ ਪਿੰਡ ਪਾਰਟੀ ਵਾਪਸ ਚੱਲਣੀ ਹਵੇਲੀਆਂ 'ਚ, ਤੇ ਨਾਲ ਮੇਰੇ ਬੇਟੇ ਨੂੰ ਨਾਲ ਹੀ ਮੈਂ ਕਿਹਾ ਚੱਲ ਉਹਨੂੰ ਆਂਦਾ ਮੈਂ ਨਾਲ ਲੈ ਜਾ, ਮੈਂ ਕਿਹਾ ਚੱਲ ਲੈ ਜਾ ਕੋਈ ਗੱਲ ਨਹੀਂ, ਤੇ ਪਰ ਇਹਨੂੰ ਛੱਡ ਜਾਈਂ। ਜਦੋਂ ਇਹ ਗਏ ਜਾਂਦਿਆਂ ਮਤਲਬ ਗੱਲ ਕੋਈ ਨਾ ਹੋਈ, ਇਹਨਾਂ ਕਿਤੇ ਜਿਹੜੇ ਇਹਨਾਂ ਮੰਡੀਰ ਖਾਨਾ ਉੱਥੇ ਇਕੱਠਾ ਹੋਇਆ ਸੀ ਵਿਹੜੇ ਦੇ ਵਿੱਚ ਤੇ ਪਟਾਕੇ ਚਲਾਉਂਦਾ ਸੀ ਸੜਕ ਦੇ ਉੱਤੇ, ਤੋਂ ਉਹਦੀ ਬਾਂਹ ਵੱਜੀ ਇੱਕ ਦੀ, ਜਿਹੜਾ ਰਾਜਨ ਆ, ਸ਼ੀਸ਼ੇ ਨਾਲ ਸ਼ੀਸ਼ੇ ਨਾਲ ਬਾਂਹ ਵੱਜੀ ਤੇ ਉਹਨੇ ਗਾਲ ਕੱਢਤੀ ਸੀ। ਉਹ ਸ਼ੀਸ਼ਾ ਠਾਂ ਸੀ, ਉਹਨੇ ਗਾਲ ਕੱਢਤੀ ਫਿਰ ਉੱਦਾਂ ਹੀ ਆ, ਤੇ ਉਹਨੇ ਗੱਲ ਸੁਣ ਕੇ ਤੇ ਉਹਨਾਂ ਤੂੰ ਗਾਲ ਕਿਉਂ ਕੱਢੀ ਆ? ਤੂੰ ਤੂੰ ਮੈਂ ਮੈਂ ਹੋਈ ਕਾਫੀ ਉੱਥੇ ਤੂੰ ਤੂੰ ਮੈਂ ਮੈਂ ਹੋ ਗਏ ਤੇ ਇਹ ਮੁੜ ਕੇ ਗਾਂਹ ਚਲੇ ਗਏ ਆ ਹਵੇਲੀਆਂ 'ਚ। ਜਦੋਂ ਇਹ ਵਾਪਸ ਉਹ ਛੱਡਣ ਇਹਨੂੰ ਮੁੜੇ ਆ ਗੁਰਜੰਟ ਨੂੰ, ਬੇਟੇ ਮੇਰੇ ਨੂੰ, ਇਹਨਾਂ ਪਲੈਨਿੰਗ ਬਣਾਈ, ਇਹਨਾਂ ਬੰਦੇ ਇਕੱਠੇ ਕੀਤੇ, ਹਥਿਆਰ ਇਕੱਠੇ ਕੀਤੇ, ਇਹ ਗੱਡੀ ਦੇ ਅੱਗੇ ਹੋ ਗਏ, ਇਹਨਾਂ ਗੱਡੀ ਡੱਕਤੀ ਆ ਤੇ ਗੱਡੀ ਡੱਕ ਕੇ ਦੇ ਅੰਦਰ ਦੱਸੋ ਕੀ ਗੱਲ ਆ, ਆਹ ਗੱਲ ਆ, ਹੁੰਦਾ ਕੋਈ ਗੱਲ ਨਹੀਂ, ਨਿੱਕੀਆਂ ਮੋਟੀਆਂ ਗੱਲਾਂ, ਇਹ ਕਿਹੜੀ ਗੱਲ ਆ, ਜਿੱਦ ਕੋਈ ਗੱਲ ਨਹੀਂ, ਅੰਬਿਆ ਪੰਜ ਜਿੱਦਾਂ ਕਿ ਕਰ ਲਾਂਗੇ। ਉਹ ਬੰਦਾ ਥੋੜ੍ਹਾ ਬਦਮਾਸ਼ ਟਾਈਪ ਦਾ ਹੁੰਦਾ ਜਿਹੜਾ ਅਮਰਜੀਤ ਅੰਬਾ, ਉਹ ਬਲੈਕ ਦਾ ਕੰਮ ਵੀ ਕਰਦਾ ਕਿ ਪੁੱਟ ਪੁੱਟਰ ਚ ਵੀ ਅੰਦਰ ਰਿਹਾ, ਉਹਨੂੰ ਜ਼ਮਾਨਤ ਤੇ ਮੇਰਾ ਖਿਆਲ ਕਿ ਪਤਾ ਛੁੱਟੀ ਆਇਆ। ਉਹ ਆਂਦਾ ਚੱਲ ਠੀਕ ਹੈ। ਇਹ ਜਦੋਂ ਗੱਡੀ 'ਚ ਬਹਿਣ ਲੱਗਾ ਉਹਨੇ ਫਾਇਰਿੰਗ ਸ਼ੁਰੂ ਕਰਤੀ, ਇਹਦੇ ਆਣ ਕੇ ਇੱਥੇ ਲੱਗੀ ਗੋਲੀ ਲੱਗੀ ਤਿੰਨ ਸੌ ਪੰਦਰਾਂ ਦੀ। ਇੱਕ ਇਹਦਾ ਭਤੀਜਾ ਜਿਹੜਾ ਸੀ ਰਾਜਨ, ਉਹ ਵੀ ਗੋਲੀਆਂ ਮਾਰਦੇ, ਪਰ ਦੂਜਿਆਂ ਮੁੰਡਿਆਂ ਜਿਹੜੇ ਇਹਦੇ ਨਾਲ ਸੀ ਉਹਨਾਂ ਨੂੰ ਲੱਗ ਗਈਆਂ, ਛਾਤੀ 'ਚ ਲੱਗੀ ਆ, ਇੱਕ ਦੀ ਬਾਂਹ ਸਿਰ ਤੇ ਦਾਤਰ ਆ, ਇੱਕ ਦੀ ਬਾਂਹ ਤੇ ਆ, ਤੇ ਤਿੰਨ ਬੰਦੇ ਜ਼ਖਮੀ ਹੋਏ ਤੇ ਇਹਦੀ ਡੈਥ।